ਕੌਡੀ, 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 ਕੌਡੀ।
ਹੁੰਦਾ ਸੀ ਵੀ ਪਿੰਡ ਦਾ ਟੂਰਨਾਮੈਂਟ ਹੋਣਾ, ਟੂਰਨਾਮੈਂਟ ਤੇ ਮੇਰੇ ਵੀਰੋ VCR ਵਾਲੀ ਕੈਸਟ ਬਣਨੀ ਤੇ ਬਾਹਰ ਜਿਹੜੇ ਬੈਠੇ ਹੁੰਦੇ ਸੀ ਭਰਾ ਸਾਡੇ ਪੈਸੇ ਪੂਸੇ ਭੇਜਦੇ ਸੀ ਜਦੋਂ ਕਿਸੇ ਨੇ ਜਾਣਾ, ਤੇ ਮੇਰੇ ਵੀਰੋ ਉਹਨਾਂ ਹੱਥ ਜਿਹੜੀਆਂ ਜਿਵੇਂ ਕਹਿੰਦੇ ਹੁੰਦੇ ਵੀ ਸੀਡੀਆਂ, ਸੌਰੀ, ਉਹ ਮੇਰੇ ਵੀਰੋ ਭੇਜ ਦੇਣੀਆਂ ਕੈਸਟਾਂ ਵੀ ਆ ਤੁਸੀਂ ਮੈਚ ਵੇਖ ਲਓ ਆਪਣੇ ਪਿੰਡ ਦੇ। ਅੱਜ ਜਿਹੜਾ ਸਮਾਂ ਹੈ ਹੋਰ ਹੈ ਕਾਲਿਆ, ਅੱਜ ਬੱਲੋ ਮਾਜਰੇ 'ਚ ਕੌਡੀ ਪੈਂਦੀ ਹੈ ਤੇ ਪੂਰੀ ਦੁਨੀਆ 30 ਸੈਕਿੰਡ ਦੇ ਬਾਅਦ ਉਸ ਕਬੱਡੀ ਦਾ ਆਨੰਦ ਮਾਣਦੀ ਹੈ। ਮੈਂ ਅੱਜ ਦੇ ਪਲੇਅਰਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਸਮੇਂ ਦੀ ਕਦਰ ਕਰੀਏ, ਕਿਉਂਕਿ ਅੱਜ ਸਮਾਂ ਸਾਨੂੰ ਸਮਾਂ ਦੇ ਰਿਹਾ ਹੈ। ਅੱਜ ਦੇਖੋ ਕਿੰਨਾ ਟੌਰ ਬਣਦਾ ਹੈ ਦੁਨੀਆ ਦੇ ਵਿੱਚ ਮੇਰੇ ਵੀਰੋ ਕਬੱਡੀ ਦੇਖੀ ਜਾਂਦੀ ਹੈ। ਤੇ ਸਾਡੇ ਜਿੰਨੇ ਵੀ ਪਲੇਅਰ ਮੈਂ ਖੇਡਦਾ, ਮੈਂ ਕਹਿੰਦਾ ਵੀ ਇਸ ਤੋਂ ਵੱਧ ਕੇ ਜਿਹੜੇ ਬੰਦੇ ਬਹੁਤ ਟੌਪ ਦੀ ਕਬੱਡੀ ਖੇਡੇ ਆ, ਪਰ ਉਹਨਾਂ ਦੀ ਬਦਕਿਸਮਤੀ ਕੀ ਰਹੀ ਹੈ, ਉਹਨਾਂ ਸਮਿਆਂ ਦੇ ਵਿੱਚ ਸੋਸ਼ਲ ਮੀਡੀਆ ਨਹੀਂ ਸੀਗਾ। ਉਹਨਾਂ ਸਮਿਆਂ ਦੇ ਵਿੱਚ ਮੇਰੇ ਵੀਰੋ ਇੰਨਾ ਜਿਹੜਾ ਜਿਵੇਂ ਕਹਿ ਦਈਏ ਵੀ ਕਬੱਡੀ ਦਾ ਬੋਲਬਾਲਾ ਸੀਗਾ, ਪਰ ਕਬੱਡੀ ਇੰਨੀ ਕਮਰਸ਼ੀਅਲ ਨਹੀਂ ਸੀ ਹੋਈ। ਅੱਜ ਦਾ ਸਮਾਂ ਜਿਹੜਾ ਹੈ ਇਹਨਾਂ ਖਿਡਾਰੀਆਂ ਦੇ ਲਈ ਬੜਾ ਗੋਲਡਨ ਸਮਾਂ ਚੱਲ ਰਿਹਾ ਹੈ। ਸੋ ਮੈਂ ਬੇਨਤੀ ਕਰਦਾ ਆਪਾਂ ਸਾਂਭੀਏ। ਜੇ ਵੱਡੇ ਵੱਡੇ ਕੱਪ ਕਰਵਾਏ ਜਾ ਰਹੇ ਨੇ, ਇਹ ਐਵੇਂ ਨਹੀਂ ਹੁੰਦੇ। ਇਹਨਾਂ ਤੇ ਕਰੋੜਾਂ ਨਾ ਨਹੀਂ ਮੈਂ ਕਹੂੰਗਾ, ਇਹਨਾਂ ਤੇ ਲੱਖਾਂ ਲੱਗਦਾ ਮੇਰੇ ਵੀਰੋ। ਔਰ ਜੇ ਆਪਾਂ ਆਖੀਏ ਸਾਰੇ ਪੰਜਾਬ ਦੇ ਟੂਰਨਾਮੈਂਟਾਂ ਨੂੰ ਮਿਲਾ ਕੇ ਤੇ ਕਈ ਕਰੋੜ ਦੀ ਕਬੱਡੀ ਜਿਹੜੀ ਹਰ ਸਾਲ ਹੋ ਜਾਂਦੀ ਹੈ। ਸੋ ਅੱਜ ਸਾਨੂੰ ਲੋੜ ਹੈ ਮੇਰੇ ਵੀਰੋ ਡਿਸਪਲਿਨ ਦੀ। ਹਾਂ ਮਨੀ, ਇਹ ਤੂੰ ਮੇਰੇ ਮੂੰਹ ਦੀ ਗੱਲ ਕਹਿਤੀ, ਕਹਿੰਦਾ ਵੀ ਥੋੜਾ ਜਿਹਾ ਪਲੇਅਰਾਂ ਨੂੰ ਵੀ ਚਾਹੀਦਾ ਵੀ ਆਪਾਂ ਪੈਸੇ ਥੋੜਾ ਜਿਹਾ ਹਿਸਾਬ ਨਾਲ ਮੰਗਿਆ ਕਰੀਏ। ਇਹ ਵੀ ਗੱਲ ਤੇਰੀ ਸਿਆਣੀ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਾ ਹੋਵੇ ਵੀ ਕਿਤੇ ਆਪਾਂ ਇੰਨਾ ਕੁ ਪੈਸਾ ਕਮੇਟੀਆਂ ਤੋਂ ਲੈ ਲਈਏ ਜਾਂ ਸਾਨੂੰ ਕਮੇਟੀਆਂ ਦੇ ਦੇਣ ਵੀ ਉਹ 51 41 ਵਾਲੇ ਟੂਰਨਾਮੈਂਟ ਤੋਂ ਵੀ ਮੇਰੇ ਵੀਰੋ ਜਾਣ। ਸੋ ਸਾਂਭੀਏ, ਅਸੀਂ ਇਹਦੇ ਵਾਰਸ ਹੈ, ਅਸੀਂ ਮੇਰੇ ਵੀਰੋ ਇਹਨੂੰ ਖੇਡ ਨੂੰ ਜਿਹੜਾ ਸਾਂਭ ਕੇ ਰੱਖਣਾ ਹੈ। ਔਰ ਠੀਕ ਹੈ, ਮੈਂ ਕਹਿੰਦਾ ਵੀ ਪੈਸਾ ਕਮਾਓ ਪਰ ਜਾਇਜ਼ ਸਾਰਾ ਮੇਰੇ ਵੀਰੋ ਠੀਕ ਹੁੰਦਾ ਹੈ। ਆਪਾਂ ਇਹਨੂੰ ਸਾਂਭ ਕੇ ਰੱਖੀਏ ਖੇਡ ਕਬੱਡੀ ਨੂੰ, ਇਹਨੇ ਆਪਾਂ ਨੂੰ ਨਾਮਣਾ ਦਿੱਤਾ ਹੈ, ਕਿਉਂਕਿ ਇਹ ਸਾਡਾ ਰੁਜ਼ਗਾਰ ਹੈ, ਇਹ ਸਾਡੀ ਖੇਡ ਕਬੱਡੀ ਸਾਨੂੰ ਪਹਿਚਾਣ ਦੇਣ ਵਾਲੀ ਹੈ ਤੇ ਇਹਨੂੰ ਆਪਾਂ ਸਾਰਿਆਂ ਨੇ ਸਾਂਭ ਕੇ ਰੱਖਣਾ ਹੈ। ਸੋ ਮੇਰੀ
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।